ਪਹਾੜਾਂ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਤੋਂ ਬਾਅਦ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ। ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਅਸੀਂ ਮੌਜੂਦ ਹਾਂ। ਭੰਗੀ ਚੋ ਲਗਭਗ ਸਾਰੇ ਭਰ ਚੁੱਕੇ ਨੇ। ਭੰਗੀ ਪੁਲ ਦੇ ਥੱਲਿਓਂ ਪਾਣੀ ਬਹੁਤ ਦਨਾਦਨ ਘੁੰਮ ਰਿਹਾ ਏ, ਬਹੁਤ ਜ਼ਿਆਦਾ ਪਾਣੀ ਵਗ ਰਿਹਾ ਏ। ਆਸੇ-ਪਾਸੇ ਦੇ ਇਲਾਕੇ ਪ੍ਰਸ਼ਾਸਨ ਦੇ ਵੱਲੋਂ ਖਾਲੀ ਕਰਵਾ ਲਏ ਗਏ ਨੇ। ਹਾਲਾਂਕਿ ਭਲ- ਭੰਗੀ ਚੋ ਦੇ ਵਿੱਚ ਕਈ ਜਿਹੜੀਆਂ ਝੁੱਗੀਆਂ ਬਣੀਆਂ ਹੋਈਆਂ ਸੀ, ਉਹਨਾਂ ਨੂੰ ਵੀ ਪ੍ਰਸ਼ਾਸਨ ਨੇ ਅਲਟੀਮੇਟਮ ਦੇ ਦਿੱਤਾ ਕਿ ਪਾਣੀ ਕਦੀ ਵੀ ਹੋਰ ਵੱਧ ਸਕਦਾ ਆ, ਤੁਸੀਂ ਇਹਨਾਂ ਨੂੰ ਖਾਲੀ ਕਰ ਦਿਓ, ਕਿਉਂਕਿ ਤਿੰਨ ਦਿਨ ਦਾ ਪੰਜਾਬ ਅਤੇ ਹਿਮਾਚਲ ਦੇ ਵਿੱਚ ਅਲਰਟ ਹੈਗਾ ਆ ਮੀਂਹ ਦਾ, ਤੇ ਲਗਾਤਾਰ ਹਿਮਾਚਲ ਦੇ ਵਿੱਚ ਜਿਹੜੇ ਬੱਦਲ ਫਟ ਰਹੇ ਨੇ, ਉਹਨਾਂ ਕਾਰਨਾਂ ਕਰਕੇ ਪੰਜਾਬ ਦੇ ਵੱਖ-ਵੱਖ ਦਰਿਆਵਾਂ ਦੇ ਵਿੱਚ ਪਾਣੀ ਵੀ ਭਰਨੇ ਸ਼ੁਰੂ ਹੋ ਚੁੱਕੇ ਆ। ਜਿਵੇਂ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਬੱਦਲ ਫਟ ਰਹੇ ਨੇ ਲਗਾਤਾਰ, ਉੱਥੇ ਤਬਾਹੀ ਦਾ ਮੰਜ਼ਰ ਹੈ। ਉਹ ਜਿਹੜਾ ਪਾਣੀ ਹੈ ਸਤਲੁਜ ਦਰਿਆ ਦੇ ਵਿੱਚ ਪੈ ਰਿਹਾ ਹੈ, ਤੇ ਜਿਹੜਾ ਇਸ ਇਹਨਾਂ ਜਿਹੜਾ ਹੁਸ਼ਿਆਰਪੁਰ ਦੇ ਨਾਲ ਲੱਗਦੇ ਜਿਵੇਂ ਊਨਾ ਡਿਸਟ੍ਰਿਕਟ ਹੈ ਜਾਂ ਉਧਰ ਕਾਂਗੜਾ ਡਿਸਟ੍ਰਿਕਟ ਹੈ, ਉਧਰ ਜਿਹੜੇ ਬਾਰਿਸ਼ਾਂ ਪੈ ਰਹੀਆਂ ਨੇ ਲਗਾਤਾਰ, ਉਹਨਾਂ ਦੇ ਨਾਲ ਇਹ ਪਾਣੀ ਲਗਾਤਾਰ ਪੰਜਾਬ ਵੱਲ ਨੂੰ ਤੁਰਿਆ ਆਉਂਦਾ ਹੈ। ਹਾਲਾਂਕਿ ਹਿਮਾਚਲ ਦੇ ਵੱਲੋਂ ਵੱਖ-ਵੱਖ ਡੈਮ ਵੀ ਬਣਾਏ ਗਏ ਨੇ ਕਹਿ ਲਓ, ਜਾਂ ਫਿਰ ਉਹਨਾਂ ਨੇ ਰੋਕਾਂ ਲਾਈਆਂ ਹੋਈਆਂ ਨੇ, ਪਰ ਜਦੋਂ ਪਾਣੀ ਓਵਰਫਲੋ ਹੋ ਜਾਂਦਾ ਆ, ਜਦੋਂ ਪਾਣੀ ਵੱਧ ਆ ਜਾਂਦਾ ਆ, ਬਾਰਿਸ਼ਾਂ ਵੱਧ ਹੁੰਦੀਆਂ ਨੇ, ਤਾਂ ਫਿਰ ਪੰਜਾਬ ਚੇਤੇ ਆ ਜਾਂਦਾ, ਫਿਰ ਪੰਜਾਬ ਦੇ ਵੱਲ ਪਾਣੀ ਨੂੰ ਛੱਡ ਦਿੰਦੇ ਨੇ। ਹੁਣ ਇਹ ਜਿਹੜਾ ਪਾਣੀ ਹੈ, ਇਹ ਚੋ, ਇਹ ਰਸਤਾ ਆ ਕਿ ਜਿਹੜਾ ਸਾਹਮਣੇ ਹਾਈਵੇ ਦੇ ਨਾਲ ਜੋੜਦਾ ਆ, ਇਹ ਰਸਤਾ ਪੂਰੀ ਤਰ੍ਹਾਂ ਇਸ ਵੇਲੇ ਬਲੌਕ ਆ। ਇਹ ਅੱਜ ਤੋਂ ਨਹੀਂ ਬਲਕਿ ਇਹ ਕੱਲ ਸਵੇਰ ਤੋਂ ਹੀ ਰਸਤਾ ਬਲੌਕ ਕੀਤਾ ਹੋਇਆ। ਇਹ ਪਾਣੀ ਦੇ ਅਲਰਟ ਸੀਗੇ, ਪ੍ਰਸ਼ਾਸਨ ਨੇ ਆਖਿਆ ਸੀ ਕਿ ਪਾਣੀ ਕਿਸੇ ਵਕਤ ਵੀ ਆ ਸਕਦਾ ਤੇ ਤੁਸੀਂ ਇੱਧਰ ਦੀ ਇਹ ਰਸਤਾ ਨਾ ਇਸਤੇਮਾਲ ਕਰੋ। ਇਸੇ ਕਰਕੇ ਇਸ ਰਸਤੇ ਨੂੰ ਪੂਰੀ ਤਰ੍ਹਾਂ ਬਲੌਕ ਕੀਤਾ ਹੋਇਆ, ਤੇ ਇਹ ਪਾਣੀ ਲਗਾਤਾਰ ਦੇਖੋ ਵੀ ਪਾਣੀ ਦੀਆਂ ਛੱਲਾਂ ਤੋਂ ਹਿਸਾਬ ਲਾ ਲਓ ਵੀ ਪਾਣੀ ਕਿੰਨੀ ਤੇਜ਼ ਇਸ ਪਾਣੀ ਦਾ ਵਹਾਅ ਏ, ਤੇ ਆਸੇ-ਪਾਸੇ ਦੇ ਪਿੰਡਾਂ ਨੂੰ ਵੀ ਖਾਲੀ ਕਰਨ ਦਾ ਅਲਟੀਮੇਟਮ ਦੇ ਦਿੱਤਾ ਏ। ਜਿਵੇਂ ਸਤਲੁਜ ਦਰਿਆ, ਜਿਵੇਂ ਬਿਆਸ ਦਰਿਆ ਆ, ਉਹਨਾਂ ਦੇ ਕੰਢੇ-ਕੰਢੇ ਦੇ ਉੱਪਰ ਕੋਈ ਵੀ ਜਿਹੜੇ ਪਿੰਡ ਰਹਿੰਦੇ ਨੇ ਜਾਂ ਫਿਰ ਜਿਨ੍ਹਾਂ ਨੇ ਝੁੱਗੀਆਂ ਝੌਂਪੜੀਆਂ ਬਣਾਈਆਂ ਹੋਈਆਂ ਨੇ, ਜਿਹੜੇ ਡੇਰਿਆਂ ਤੇ ਰਹਿੰਦੇ ਨੇ, ਉਹਨਾਂ ਨੂੰ ਖਾਸ ਕਰਕੇ ਇਹ ਹਦਾਇਤਾਂ ਦਿੱਤੀਆਂ ਨੇ ਕਿ ਤੁਸੀਂ ਦਰਿਆਵਾਂ ਦੇ ਨੇੜੇ ਨਹੀਂ ਜਾਣਾ, ਕਿਉਂਕਿ ਪਾਣੀ ਕਿਸੇ ਵਕਤ ਵੀ ਵੱਧ ਸਕਦਾ ਹੈ। ਹੁਣ ਇਹ ਜਿਵੇਂ ਚੋਅ ਹੈ, ਇਸ ਚੋਅ ਦੇ ਵਿੱਚ ਆਮ ਤੌਰ ਦੇ ਉੱਪਰ ਇੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ ਤੇ ਇੱਥੋਂ ਦੇ ਲੋਕ ਇਹ ਗੱਲ ਕਹਿੰਦੇ ਆ ਕਿ ਕਈ ਕਈ ਸਾਲ ਹੋ ਜਾਂਦੇ ਨੇ ਇਹਨਾਂ ਚੋਆਂ ਦੇ ਵਿੱਚ ਪਾਣੀ ਨਹੀਂ ਆਉਂਦਾ, ਪਰ ਜਿਸ ਤਰੀਕੇ ਦੇ ਨਾਲ ਹਿਮਾਚਲ ਦੇ ਵਿੱਚ ਤੇ ਕੱਲ ਜਿਵੇਂ ਪੰਜਾਬ ਦੇ ਵਿੱਚ ਲਗਾਤਾਰ ਇੱਕ ਦਿਨ ਪੂਰਾ ਮੀਂਹ ਪਿਆ, ਤੇ ਉਸ ਤੋਂ ਬਾਅਦ ਕਈ ਪਿੰਡਾਂ ਨੂੰ, ਕਈ ਏਰੀਏ ਜਿਹੜੇ ਦਰਿਆਵਾਂ ਦੇ ਨਾਲ ਲੱਗਦੇ ਨੇ, ਉਹਨਾਂ ਨੂੰ ਇੱਕ ਵਾਰੀ ਹਦਾਇਤ ਜ਼ਰੂਰ ਦੇ ਦਿੱਤੀ ਹੈ ਵੀ ਤੁਸੀਂ ਇਹਨਾਂ ਇਲਾਕਿਆਂ ਤੋਂ ਦੂਰ ਰਹੋ। ਹੁਣ ਜਿਵੇਂ ਇਹ ਭੰਗੀ ਚੋਅ ਹੈ, ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈ ਰਹੇ ਨੇ, ਪਹਾੜੀ ਏਰੀਆ ਏ, ਪਹਾੜਾਂ ਸਾਨੂੰ ਇੱਥੋਂ ਪਹਾੜ ਵੀ ਦਿਸ ਰਹੇ ਨੇ ਤੇ ਇੱਥੋਂ ਬੱਦਲ ਵੀ ਸਾਨੂੰ ਉੱਥੇ ਮੰਡਰਾਉਂਦੇ ਨਜ਼ਰ ਆ ਰਹੇ ਨੇ ਕਿ ਬਹੁਤ ਜ਼ਿਆਦਾ ਪਾਣੀ ਦਾ ਜਿਹੜਾ ਵਹਾਅ ਆ ਉਧਰੋਂ ਆ ਰਿਹਾ ਹੈ, ਤੇ ਲਗਾਤਾਰ ਬਾਰਿਸ਼ ਉਧਰ ਹੋ ਰਹੀ ਹੈ, ਤੇ ਇਸ ਕਰਕੇ ਉਧਰੋਂ ਪਾਣੀ ਇਧਰ ਨੂੰ ਆ ਰਿਹਾ ਹੈ। ਤਾਂ ਦੇਖੋ ਵੀ ਪਾਣੀ ਦਾ ਵਹਾਅ ਇੰਨਾ ਤੇਜ਼ ਸੀਗਾ ਤਾਂ ਕੁੱਤਾ ਗਿਆ ਸੀ ਤਾਂ ਉਹ ਵੀ ਪਾਣੀ ਦੇ ਵਿੱਚ ਰੁੜ ਗਿਆ। ਹਾਲਾਂਕਿ ਉਹ ਤੈਰ ਰਿਹਾ ਪਰਲੇ ਪਾਸੇ, ਤੁਸੀਂ ਦੇਖੋ, ਗੁਲਸ਼ਨ ਦਿਖਾ ਦਿਓ ਵੀ ਉਹ ਕੁੱਤਾ ਦੇਖੋ ਵੀ ਜਿਹੜਾ ਇਹ ਰਸਤਾ ਪਾਰ ਕਰ ਰਿਹਾ ਸੀ ਤੇ ਉਹ ਤੁਸੀਂ ਉਹ ਸਾਹਮਣੇ ਦੇਖੋ ਵੀ ਰੁੜ ਗਿਆ। ਹਾਲਾਂਕਿ ਉਹ ਕੋਸ਼ਿਸ਼ ਕਰ ਰਿਹਾ ਹੈ ਕਿ ਬਾਹਰ ਨਿਕਲ ਜਾਵਾਂ। ਤੁਹਾਨੂੰ ਮੈਂ ਇਹ ਇਸ ਕਰਕੇ ਦੱਸ ਰਿਹਾ ਵੀ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ, ਵੀ ਕਈ ਲੋਕ ਇਹ ਕਰਦੇ ਆ ਵੀ ਅਸੀਂ ਮੋਟਰਸਾਈਕਲ ਜਾਂ ਗੱਡੀਆਂ ਸਾਡੇ ਕੋਲ ਫੋਰ ਬਾਏ ਫੋਰ ਹੈ, ਅਸੀਂ ਇਹਨਾਂ ਰਸਤਿਆਂ ਤੋਂ ਕੱਢ ਦਈਏ। ਤਸਵੀਰਾਂ ਪਿੱਛੇ ਜੇ ਆਈਆਂ ਵੀ ਬਹੁਤ ਜ਼ਿਆਦੀਆਂ ਸੀਗੀਆਂ ਕਿ ਜਿਵੇਂ ਇੱਕ ਬੇਟੀ ਦੇ ਨਾਲ ਬਾਪ ਜਾ ਰਿਹਾ ਸੀ ਮੋਟਰਸਾਈਕਲ ਦੇ ਉੱਪਰ, ਕਿਹਾ ਵੀ ਸ਼ਾਇਦ ਮੈਂ ਪਾਰ ਕਰ ਜਾਊਂਗਾ, ਤਾਂ ਉਹ ਬੜੇ ਬੁਰੀ ਤਰ੍ਹਾਂ ਉਹ ਪਾਣੀ ਦੇ ਵਿੱਚ ਡਿੱਗ ਪਿਆ। ਹਾਲਾਂਕਿ ਜਾਨ ਉਹਨਾਂ ਦੀ ਬਚ ਗਈ ਸੀਗੀ, ਨੁਕਸਾਨ ਉਹਨਾਂ ਦਾ ਮਾਲੀ ਹੋਇਆ, ਜਿਵੇਂ ਮੋਟਰਸਾਈਕਲ ਖਰਾਬ ਹੋ ਗਿਆ। ਕੱਲ ਇਸੇ ਚੋਅ ਦੀ ਹੀ ਖਬਰ ਹੈ, ਇਸੇ ਜਗ੍ਹਾ ਦੀ ਖਬਰ ਹੈ ਕਿ ਇੱਕ ਥਾਰ ਗੱਡੀ ਸੀਗੀ, ਫੋਰ ਬਾਏ ਫੋਰ ਸੀਗੀ ਗੱਡੀ, ਪਰ ਉਹ ਵੀ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਉਹ ਵੀ ਇੱਥੇ ਫਸ ਗਈ ਸੀਗੀ ਤੇ ਉਸ ਨੂੰ ਵੀ ਸਵੇਰੇ ਅੱਜ ਕੱਢਿਆ ਗਿਆ ਹੈ। ਕੋਈ ਇੱਕ ਟਰੈਕਟਰ ਫਸ ਗਿਆ ਸੀ, ਟਰਾਲੀ ਫਸ ਗਈ ਸੀ। ਲੋਕ ਬੜੇ ਇਸ ਤਰੀਕੇ ਦੇ ਆਉਂਦੇ ਆ ਵੀ ਅਸੀਂ ਕੱਢ ਦਿਆਂਗੇ, ਪਾਣੀ ਦਾ ਵਹਾਅ ਬਹੁਤ ਘੱਟ ਹੈ, ਕੋਈ ਗੱਲ ਨਹੀਂ, ਦੇਖਣ ਨੂੰ ਲੱਗਦਾ। ਪਰ ਇਹਨਾਂ ਚੀਜ਼ਾਂ ਨੂੰ ਸਾਨੂੰ ਦੇਖਣਾ ਵੀ ਚਾਹੀਦਾ ਹੈ ਕਿ ਜਾਨ ਬਹੁਤ ਕੀਮਤੀ ਹੈ। ਜੇਕਰ ਪ੍ਰਸ਼ਾਸਨ ਨੇ ਕੋਈ ਰੋਕ ਲਾਈ ਹੈ ਜਾਂ ਫਿਰ ਪ੍ਰਸ਼ਾਸਨ ਕਹਿੰਦਾ ਆ ਵੀ ਤੁਸੀਂ ਇੱਧਰਲੇ ਏਰੀਏ ਦੇ ਵਿੱਚ ਨਾ ਜਾਓ ਜਾਂ ਫਿਰ ਦਰਿਆਵਾਂ ਦੇ ਕੰਢੇ ਨਾ ਆਵੋ, ਪਰ ਲੋਕ ਕਈ ਵਾਰੀ ਐਂ ਹੁੰਦੇ ਵੀ ਸੈਲਫੀਆਂ ਲੈਣ ਦੇ ਲਈ, ਵੀਡੀਓ ਬਣਾਉਣ ਦੇ ਲਈ ਇੱਥੇ ਜ਼ਰੂਰ ਆਉਂਦੇ ਆ, ਪਰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਕਿਉਂਕਿ ਪਾਣੀ ਦਾ ਵਹਾਅ ਜਿਹੜਾ ਆ ਇੱਕਦਮ ਕਈ ਵਾਰੀ ਤੇਜ਼ ਹੋ ਜਾਂਦਾ, ਪਤਾ ਨਹੀਂ ਲੱਗਦਾ ਕਿ ਬੰਦਾ ਖੜਾ ਖਲੋਤਾ ਫਿਰ ਉਸੇ ਜਗ੍ਹਾ ਦੇ ਉੱਪਰ ਸਟਕ ਹੋ ਜਾਂਦਾ। ਉਹਨਾਂ ਚੀਜ਼ਾਂ ਨੂੰ ਵੀ ਸਾਡੇ ਦਿਮਾਗ ਦੇ ਵਿੱਚ ਚੀਜ਼ਾਂ ਨੂੰ ਰੱਖਣਾ ਚਾਹੀਦਾ। ਹਾਲਾਂਕਿ ਪ੍ਰਸ਼ਾਸਨ ਨੇ ਇਹ ਵੀ ਨਾਲ ਗੱਲ ਆਖੀ ਹੋਈ ਹੈ ਕਿ ਪਾਣੀ ਇੰਨਾ ਕੀ ਆ ਰਿਹਾ ਹਜੇ ਵੀ ਤੁਸੀਂ ਲਾਗੇ ਲਾਗੇ ਨਾ ਜਾਓ, ਪਰ ਇੰਨਾ ਵੀ ਨਹੀਂ ਆ ਰਿਹਾ ਵੀ ਤੁਸੀਂ ਆਪਦੇ ਪਿੰਡ ਖਾਲੀ ਕਰ ਦਿਓ ਜਾਂ ਫਿਰ ਤੁਸੀਂ ਆਪਦੇ ਘਰਾਂ ਨੂੰ ਸੁਚ ਉੱਥੋਂ ਸੇਫ ਰੱਖੋ ਜਾਂ ਸਮਾਨ ਨੂੰ ਸੇਫ ਰੱਖੋ। ਅਜੇ ਇਸ ਤਰੀਕੇ ਦੀ ਕੋਈ ਵੀ ਪ੍ਰਸ਼ਾਸਨ ਦੇ ਵੱਲੋਂ ਹਦਾਇਤ ਨਹੀਂ ਦਿੱਤੀ ਗਈ, ਪਰ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਪਾਣੀ ਆ ਰਿਹਾ ਏ। ਇਹ ਨਹੀਂ ਪਤਾ ਵੀ ਬਾਰਿਸ਼ ਉੱਥੇ ਜ਼ਿਆਦਾ ਹੋ ਜਾਵੇ ਜਾਂ ਲਗਾਤਾਰ ਪੈ ਜਾਵੇ ਜਾਂ ਬੱਦਲ ਫਟ ਜੇ ਤਾਂ ਉਸ ਤੋਂ ਬਾਅਦ ਪਾਣੀ ਬਹੁਤ ਜ਼ਿਆਦਾ ਤੇਜ਼ ਹੋ ਜਾਊਗਾ। ਤੇ ਇਸ ਕਰਕੇ ਇਹੀ ਜਿਹੜੀਆਂ ਪ੍ਰਸ਼ਾਸਨ ਦੇ ਵੱਲੋਂ ਸੁਚੇਤ ਕਰਨ ਰਹਿਣ ਦੇ ਲਈ ਆਖਿਆ ਗਿਆ ਵੀ ਤੁਸੀਂ ਦਰਿਆਵਾਂ ਦੇ ਕੰਢੇ ਨਾ ਜਾਓ, ਪਾਣੀ ਲਗਾਤਾਰ ਵੱਧ ਰਿਹਾ ਹੈ ਤੇ ਜੇਕਰ ਕੋਈ ਇਦਾਂ ਦੀ ਗੱਲ ਹੋ ਜਾਂਦੀ ਹੈ ਵੀ ਪਾਣੀ ਹੱਦੋਂ ਵੱਧ ਆਉਂਦਾ ਤੇ ਫਿਰ ਉਸ ਦੇ ਬਾਰੇ ਵੀ ਜਾਣਕਾਰੀ ਦੇ ਦਿੱਤੀ ਜਾਊਗੀ। ਪਰ ਇਹ ਤੁਹਾਨੂੰ ਮੰਜ਼ਰ ਅਸੀਂ ਹੁਸ਼ਿਆਰਪੁਰ ਦੇ ਭੰਗੀ ਚੋਅ ਦਾ ਦਿਖਾ ਰਹੇ ਹਾਂ। ਭੰਗੀ ਚੋਅ ਤਿੰਨ ਚਾਰ ਚੋਅ ਹੈਗੇ ਆ, ਇਹ ਸਾਰੇ ਦੇ ਸਾਰੇ ਭਰੇ ਹੋਏ ਆ। ਸਾਉਣ ਦਾ ਮਹੀਨਾ ਚੱਲ ਰਿਹਾ ਵੀ ਇੱਧਰੋਂ ਲੋਕਾਂ ਨੇ ਮਾਤਾ ਚਿੰਤਪੁਰਨੀ ਨੂੰ ਵੀ ਜਾਣਾ ਹੁੰਦਾ, ਬੰਗਲਾਮੁਖੀ ਮਾਤਾ ਨੂੰ ਵੀ ਮੱਥਾ ਟੇਕਣ ਦੇ ਲਈ ਜਾਣਾ ਹੁੰਦਾ, ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਹ ਰਸਤੇ ਜਿਹੜੇ ਆ ਊਨਾ ਸ਼ਹਿਰ ਨੂੰ, ਊਨਾ ਰੋਡ ਨੂੰ ਮੇਨ ਹਾਈਵੇ ਤੇ ਨਿਕਲ ਜਾਂਦੇ ਨੇ। ਪਰ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਪ੍ਰਸ਼ਾਸਨ ਦੇ ਵੱਲੋਂ ਪੁਲ ਦੇ ਉੱਪਰ ਵੀ ਪੁਲਿਸ ਲਾਈ ਗਈ ਹੈ ਵੀ ਉੱਥੇ ਟ੍ਰੈਫਿਕ ਬਹੁਤਾ ਜਾਮ ਨਾ ਹੋਵੇ, ਤੇ ਕਿਉਂਕਿ ਇਹ ਰਸਤੇ ਬੰਦ ਹੋ ਗਏ ਆ। ਇਹ ਲਗਾਤਾਰ ਪਾਣੀ ਇਸ ਕਰਕੇ ਵੀ ਕਹਿ ਸਕਦੇ ਆ ਵੀ ਪੈ ਰਿਹਾ, ਨਹੀਂ ਤੇ ਆਮ ਚੋਆਂ ਦੇ ਵਿੱਚ, ਇਹਨਾਂ ਚੋਆਂ ਦੇ ਵਿੱਚ ਘੰਟੇ ਦੋ ਘੰਟੇ ਲਈ ਪਾਣੀ ਆਉਂਦਾ ਹੁੰਦਾ ਤੇ ਪਾਣੀ ਸੁੱਕ ਜਾਂਦਾ। ਹੁਣ ਇਹ ਕੱਲ ਲਗਾਤਾਰ ਇਹ ਇਸ ਤਰੀਕੇ ਦੇ ਨਾਲ ਕੱਲ ਤੋਂ ਇਹ ਪਾਣੀ ਵਗਦਾ ਜਾ ਰਿਹਾ, ਚੌਵੀ ਘੰਟੇ ਹੋ ਗਏ ਨੇ, ਭਾਵ ਕਿ ਇੱਕ ਦਿਨ ਪੂਰਾ ਹੋ ਗਿਆ ਵੀ ਇਹ ਪਾਣੀ ਲਗਾਤਾਰ ਵਗ ਰਿਹਾ। ਇਸ ਤੋਂ ਕੀ ਸਮਝੀਏ ਵੀ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ਾਂ ਪੈ ਰਹੀਆਂ ਨੇ, ਬੱਦਲ ਫਟ ਰਹੇ ਨੇ, ਉਹ ਸਾਰਾ ਪਾਣੀ ਜਿਹੜਾ ਵਾ ਪੰਜਾਬ ਵੱਲ ਨੂੰ ਆ ਰਿਹਾ। ਤੇ ਹੁਣ ਸਾਨੂੰ ਸੁਚੇਤ ਰਹਿਣ ਦੀ ਜ਼ਰੂਰਤ ਹੈ ਵੀ ਜਿਹੜੀ ਹੜ੍ਹਾਂ ਵਰਗੀ ਸਥਿਤੀ ਪੰਜਾਬ ਦੇ ਵਿੱਚ ਬਣੀ ਹੋਈ ਹੈ, ਜਿਸ ਤਰੀਕੇ ਨਾਲ ਪ੍ਰਸ਼ਾਸਨ ਕਹਿੰਦਾ ਆ, ਸਾਨੂੰ ਉਹਨਾਂ ਦੀਆਂ ਗੱਲਾਂ ਮੰਨ ਕੇ ਪਾਣੀ ਤੋਂ ਦੂਰ ਰਹਿਣਾ ਚਾਹੀਦਾ ਹੈ। ਕੈਮਰਾਮੈਨ ਗੁਲਸ਼ਨ ਨਾਲ ਮਨਦੀਪ ਸਿੰਘ, Daily Post Punjabi.